ਮੈਂ ਫੋਟੋਆਂ ਖਿਚਾਉਣ 'ਚ ਵੀ ਮੇਰੇ ਤੁਸੀਂ ਦੇਖਿਓ ਮੇਰੇ ਮੈਂ ਡਰ ਕੇ ਫੋਟੋਆਂ ਫੋਟੋਆਂ ਨਹੀਂ ਆਉਂਦੀਆਂ ਆਪਣੀਆਂ, ਹੈ ਨਾ, ਪਤਾ ਨਹੀਂ ਝਿਜਕ ਹੈ ਹਾਲੇ, ਇਨ ਫਿਊਚਰ ਆਪਣੇ ਹੋਰ ਵੀ ਹੋ ਸਕਦੀ ਇੰਪਰੂਵਮੈਂਟ, ਕਦੇ ਫੇਸ ਨਹੀਂ ਕੀਤਾ ਉਹ ਚੀਜ਼ ਨੂੰ।
ਕਿ ਹਰ ਬੰਦੇ ਦੀ ਹੁੰਦੀ ਚੀਜ਼। ਹਾਂਜੀ ਹਾਂਜੀ। ਬਿਲਕੁਲ। ਹੂੰ।
ਤਾਂ ਮੈਨੂੰ ਬਹੁਤ ਬੰਦਿਆਂ ਨੇ ਪੁੱਛਿਆ ਕਿ ਯਾਰ ਇੱਕ ਇੰਟਰਵਿਊ ਰੱਖ ਲੈਂਦੇ, ਇੱਕ ਇੰਟਰਵਿਊ। ਤਾਂ ਮੈਨੂੰ ਉਹ ਚੀਜ਼ ਦੀ ਝਿਜਕ ਸੀਗੀ ਹਾਂ, ਪਰ ਜਿੱਦਣ ਤੁਸੀਂ ਮੈਨੂੰ ਕਿਹਾ ਏ ਕਿ ਹਾਂ ਵੀ ਆਪਾਂ ਇੱਕ ਇੰਟਰਵਿਊ ਰੱਖਣਾ, ਤਾਂ ਆਪਣਾ ਤਾਂ ਭਰਾਵਾਂ ਵਾਲਾ ਪਿਆਰ ਆ, ਮੈਨੂੰ ਪਤਾ ਵੀ ਹਾਂ ਯਾਰ ਇਸ ਬੰਦੇ ਨਾਲ ਨਾ ਕਿ ਮੇਰਾ ਪੁਰਾਣਾ ਮਿਲ ਵਰਤਣ ਆ, ਕਿ ਹਾਂ ਸਕੂਲਾਂ 'ਚ ਵੀ ਇਕੱਠੇ ਪੜ੍ਹੇ ਆ, ਇਕੱਠੇ ਖੇਡੇ ਆ ਗਰਾਊਂਡਾਂ 'ਚ, ਤਾਂ ਮੈਨੂੰ ਐ ਸੀਗਾ ਵੀ ਹਾਂ ਵੀ ਬਾਈ ਨਾਲ ਮੈਂ ਕਰ ਸਕਦਾ।
ਹੂੰ। ਆਪਾਂ ਗੱਲਬਾਤ ਕਰਨੀ ਆ, ਖੁੱਲ੍ਹ ਕੇ ਗੱਲ ਕਰ ਸਕਦੇ ਆਪਾਂ। ਹੂੰ।
ਉੱਪਰੇ ਜਿਹੇ ਬੰਦੇ ਨਾਲ ਖੁੱਲ੍ਹਣਾ ਬਹੁਤ ਔਖਾ ਲੱਗਦਾ ਅਤੇ ਆਪਣੇ ਬੰਦੇ ਲਈ ਗੱਲ ਹੋਰ ਹੁੰਦੀ, ਇੱਕ ਵਾਈਬ ਹੁੰਦੀ ਆ, ਵਾਈਬ ਮੈਚ ਕਰਦੀ ਆ। ਤੁਹਾਨੂੰ ਮੈਨੂੰ ਲੱਗਦਾ ਬਹੁਤੇ ਸਵਾਲ ਪੁੱਛਣ ਦੀ ਲੋੜ ਨਹੀਂ ਪਈ, ਹੈ ਨਾ।
ਸਵਾਲ ਤਾਂ ਪੁੱਛਣਾ ਹੀ ਨਹੀਂ ਹੈਗੇ ਆਪਾਂ, ਸਵਾਲ ਤਾਂ ਗੱਲਾਂ ਬਾਤਾਂ ਹੀ ਸੋਹਣੀਆਂ।
ਮੈਂ ਬਹੁਤ ਰੈਂਡਮਲੀ, ਹਾਂ ਮੈਂ ਬਹੁਤ ਰੈਂਡਮਲੀ ਫਰੀਕੁਐਂਟ ਆਪਣੇ ਆਪ ਹੀ ਬੋਲੀ ਗਿਆ। ਉਹ ਇਸੇ ਕਰਕੇ ਹੈ ਕਿ ਆਪਣਾ ਥੋੜ੍ਹਾ ਜਿਹਾ ਵੀ ਪੁਰਾਣਾ ਇੱਕ ਰਿਸ਼ਤਾ, ਆਪਾਂ ਇਕੱਠੇ ਪਲੇ ਬੜੇ ਆ, ਤਾਂ ਉਹ ਚੀਜ਼ ਕਰਕੇ।
ਇਹ ਚੀਜ਼ ਇੱਦਾਂ ਦੀ ਆ ਪੋਡਕਾਸਟ ਕਿ ਬੰਦਾ ਜੇ ਖੁੱਲ੍ਹ ਕੇ ਗੱਲ ਕਰੇ ਨਾ, ਫਿਰ ਕੁਛ ਸਿੱਖਿਆ ਵੀ ਦੇ ਸਕਦਾ। ਜੇ ਕੁਝ ਆਪਾਂ ਸਵਾਲ ਕੋਈ ਰੈਡੀ ਕਰ ਲੈਂਦੇ, ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਸਵਾਲ ਪੁੱਛਣੇ, ਉਹ ਚੀਜ਼ ਬਣਦੀ ਨਹੀਂ ਫਿਰ ਪੂਰੀ।
ਬਿਲਕੁਲ ਮੈਂ ਨਹੀਂ ਭਾਅ ਜੀ, ਮੇਰੇ ਹਿਸਾਬ ਨਾਲ।